ਜੀ ਤੁਹਾਡਾ ਕੀ ਨਾਮ ਆ ਜੀ ਮੇਰਾ ਨਾਮ ਰਮੇਂਦਰ ਕੰਗੜਾ ਵਾਧਕਰ ਦੀ ਕਹਾਸਾ ਹੈ ਰਾਈਟ ਕੀ ਕਹਿਣਾ ਚਾਹੁੰਦੇ ਹੋ ਆਪਣੇ ਬੱਚੇ ਦੇ ਬਾਰੇ ਜਿਹੜੀ ਬਿਮਾਰੀ ਤੁਹਾਡੇ ਬੱਚੇ ਨੂੰ ਇਸ ਵਕਤ ਹੈਗੀ ਆ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਸਰ ਮੇਰੇ ਬੱਚੇ ਨੂੰ ਬਲੱਡ ਕੈਂసర్ ਦਾ ਟੈਸਟ ਲੱਗਾ ਅਸੀਂ 2022 ਦੇ ਵਿੱਚ ਇਹ ਫਿਰ ਸਾਨੂੰ ਪਤਾ ਲੱਗ ਗਿਆ ਸੀ ਪੀਜੀਆਈ ਦੇ ਵਿੱਚ ਫਿਰ ਸਾਲ ਅਸੀਂ ਵਿਲਾਜ ਚੱਲਦਾ ਰਿਹਾ ਫਿਰ 2 ਸਾਲ ਘਰ ਵੀ ਟ੍ਰੀਟਮੈਂਟ ਇਦਾਂ ਚਲਦਾ ਆ ਰਿਹਾ ਦਵਾਈ ਬੰਦ ਕਰਦਿਆਂ ਸਾਰੀ ਫੇਰ ਇਹਨਾਂ ਪ੍ਰੋਬਲਮ ਆ ਗਈ ਆ ਫੇਰ ਦੁਬਾਰਾ ਫੇਰ ਅਸੀਂ ਗਏ ਪੀਜੀਆਈ ਦੇ ਵਿੱਚ ਤੇ ਉਹਨਾਂ ਨੇ ਸਾਨੂੰ 35 ਤੋਂ 40 ਲੱਖ ਰੁਪਈਆ ਵੀ ਖਰਚਾ ਦੱਸਿਆ ਵੀ ਇਹਦਾ ਕੋਰਨ ਮੈਰਜ ਚੇਂਜ ਕਰਨਾ ਪਊਗਾ ਫੇਰ ਅਸੀਂ ਇੱਕ ਮਹੀਨਾ ਉੱਥੇ ਲਾ ਕੇ ਆਏ ਕਮਹੀਨੇ ਦਾ ਨਾਲ ਟ੍ਰੀਟਮੈਂਟ ਕੀਤਾ ਤੇ ਇਹਦੀ ਬਿਮਾਰੀ ਨਿਲ ਨਹੀਂ ਹੋਈ ਫੇਰ ਉਹਨਾਂ ਵੀ 10 ਲੱਖ ਰੁਪਈਆ ਹੁਣ ਲੱਗ ਗਿਆ ਕਮਹੀਨੇ ਦੇ ਵਿੱਚ ਵਿੱਚ ਸਾਡਾ ਯੱਗਵੀ ਸੰਗਤ ਨੇ ਬਹੁਤ ਸਾਡੀ ਹੈਲਪ ਕੀਤੀ ਆ ਉਹਨਾਂ ਦੇ ਆਸਰੇ ਨਾਲ ਹੀ ਅਸੀਂ ਹਾਲੇ ਤੱਕ ਤੁਰੇ ਆਉਣੇ ਆ ਵੀ ਅਸੀਂ ਸਾਡਾ ਤਾਂ ਘਰ ਦਾ ਗੁਜ਼ਾਰਾ ਮਸਾ ਹੁੰਦਾ ਪੈਲੀਆਂ ਮੰਡ ਦੀਆਂ ਪਾਣੀ ਆ ਗਿਆ ਕਦੀ ਫਸਲ ਹੋ ਗਈ ਕਦੀ ਨਾ ਹੋ ਗਈ ਇਸ ਤਰ੍ਹਾਂ ਹੀ ਬੱਸ ਵੀ ਸੰਗਤ ਦੇ ਸਹਾਰੇ ਹੀ ਅਸੀਂ ਹੁਣ ਤੀਕ ਸੰਗਤ ਦੇ ਸਹਾਰੇ ਚੱਲੇ ਆਉਣੇ ਆ ਵੀ ਜਿੰਨਾ ਵੀ ਪਾਇਆ ਲੱਗਾ ਪਰ ਚਲੋ ਘਰੋਂ ਥੋੜਾ ਬਾਲਾ ਹੋ ਜਾਂਦਾ ਕੋਈ ਸੰਗਤ ਦੇ ਸਹਾਰੇ ਵੀ ਹਾਂ ਤੀ ਹੁਣ ਫੇਰ ਉਹਨਾਂ ਜਵਾਬ ਦੇਦਾ ਵੀ ਸਾਡੇ ਕੋਲ ਵੀ ਇਹ ਇਲਾਜ ਨਹੀਂ ਹੈਗਾ ਹੁਣ ਅਸੀਂ ਬੱਚਿਆਂ ਨੂੰ ਘਰੇ ਤਾਂ ਰੱਖ ਕੇ ਵੀ ਅਸੀਂ ਤੜਫਦਾ ਨਹੀਂ ਵੇਖ ਸਕਦੇ ਸੀ ਵੀ ਅਸੀਂ ਆਪਦਾ ਚਾਰਾ ਪੂਰਾ ਲਾਵਾਂਗੇ ਹੁਣ ਅਸੀਂ ਬੰਬੇ ਨੂੰ ਲੈ ਕੇ ਜਾ ਰਹੇ ਹਾਂ ਬੰਬੇ ਲੈ ਕੇ ਜਾ ਰਹੇ ਹਾਂ ਆਸ ਤੁਹਾਨੂੰ ਪੂਰੀ ਕਿਦੋਂ ਪੈਸਿਆਂ ਦੀ ਜਾਂ ਕੋਈ ਫਾਈਨੈਂਸ਼ਲੀ ਕੋਈ ਹੈਲਪ ਹੈਗੀ ਅਜੇ ਕਿਸੇ ਵੱਲੋਂ ਜਾਂ ਜੇ ਕਿ ਸਾਸ ਤੇ ਤੁਸੀਂ ਬੱਚੇ ਨੂੰ ਬੰਬੇ ਲੈ ਕੇ ਜਾ ਰਹੇ ਹਾਂ ਇਲਾਜ ਵਾਸਤੇ ਅਸੀਂ ਅੱਜ ਸਾਡੇ ਕੋਲ ਥੋੜੀ ਬਾਲੀ ਵੀ ਮਾਇਆ ਕੱਟੀ ਹੋਈ ਅੱਗੇ ਵੀ ਸੀ ਵੀ ਹੂੰ ਪਾਈਆਂ ਸੇਟਾ ਇਸ ਤਰ੍ਹਾਂ ਵੀਰ ਭੈਣ ਭਰਾਵਾਂ ਨੂੰ ਵੀ ਚਲੋ ਕੁਛ ਅੱਗੇ ਹੈਗੇ ਸੀ ਕੁਛ ਅਸੀਂ 8 10 ਲੱਖ ਉੱਥੇ ਲਾ ਕੇ ਆ ਗਏ ਆ ਵੀ ਚਲੋ ਜਿੰਨੇ ਕੁ ਸਾਡੇ ਕੋਲ ਹੈਗੇ ਆ ਕੋਈ 10 ਲੱਖ ਰੁਪਈਆ ਹੁਣ ਸਾਡੇ ਕੋਲ ਹੈਗਾ ਵੀ ਅਸੀਂ ਉਹੋ ਹੀ ਲੈ ਕੇ ਤੁਰਨਾ ਬਾਕੀ ਅਸੀਂ ਸੰਗਤ ਤੇ ਸੰਗਤ ਤੋਂ ਮੰਗਦੇ ਆ ਮਦਦ ਵੀ ਜਿੰਨੇ ਤਵੱਦ ਸਾਡੀ ਹਲਕ ਹੋ ਸਕੇ ਕਰੋ ਉੱਥੇ ਵੀ ਪ੍ਰਾਈਵੇਟ ਹਸਪਤਾਲ ਆ ਉੱਥੇ ਵੀ 40 50 ਲੱਖ ਰੁਪਈਆ ਲੱਗ ਸਕਦਾ ਵਾ ਬਾਅਦ ਹੀ ਇਦੋਂ ਘਟਣੀ ਵੀਰ ਤੁਹਾਡੀ ਸੰਗਤ ਦੇ ਆਸਰੇ ਨਾਲ ਮੇਰੇ ਬੱਚੇ ਦੀ ਜਾਨ ਬਚ ਜੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਹਾਂਜੀ ਭਾਜੀ ਕੀ ਨਾਮ ਹੈ ਤੇ ਕੀ ਸਮੱਸਿਆ ਆ ਰਹੀ ਹੈ ਭਾਈ ਨਾਮ ਮੇਰਾ ਸ਼ਰਨਜੀਤ ਸਿੰਘ ਹੈ ਪਿੰਡ ਸੈਂਟਰ ਬੂਲੇ ਜੀ ਜਿਹੜਾ ਕਬੂਤਰ ਹੈ ਬੱਚੇ ਦਾ ਨਾਮ ਸੁਖਮਨ ਸਿੰਘ ਜੀ ਕੀ ਸਮੱਸਿਆ ਆ ਰਹੀ ਤੁਹਾਡੇ ਬੱਚੇ ਭਾਜੀ ਬੱਚੇ ਨੂੰ ਇਹਨੂੰ ਬਲਕਨਸਰ ਦੀ ਪ੍ਰੋਬਲਮ ਆਈ ਆ ਪਿੰਡ ਇੰਤੋਂ ਭਾਈ 20 22 ਜਾਈ ਨੂੰ ਭਾਈ ਟਰੀਟਮੈਂਟ ਕੀਤਾ ਹੋਣਾ 6 ਮਹੀਨੇ ਪਰ ਸਾਲ ਲੱਗ ਹਨ ਉਹ ਤੇ ਉਹਨਾਂ ਬਿਮਾਰੀ ਥੱਲੇ ਕਰਤੀ ਆ ਬਾਅਦ ਘਰੇ ਭੇਜਦਾ ਕਿਹੜੀ ਜਗ੍ਹਾ ਤੋਂ ਇਲਾਜ ਚੱਲ ਰਿਹਾ ਸੀ ਪੀਜੀਐ ਜੀ ਪੀਜੀਐ ਤੇ ਕਿੰਨੇ ਟਾਈਮ ਤੋਂ ਇਲਾਜ ਚੱਲ ਰਿਹਾ ਸੀ ਉੱਥੇ ਢਾਈ ਤਿੰਨ ਸਾਲ ਲੱਗੇ ਹੋਏ ਹੂੰ ਉਹਨ ਤਾਂ ਕਰ ਕਿੰਨੇ ਘਟਾਂ ਤੋਂ ਪ੍ਰੋਬਲਮ ਆ ਬੱਚੇ ਨੂੰ ਭਾਈ ਹੋਣ ਦੀ ਪ੍ਰੋਬਲਮ ਆ 4 ਸਾਲ ਤੋਂ ਹਾਂਜੀ ਕਿੰਨੇ ਸਾਲ ਤੋਂ ਪ੍ਰੋਬਲਮ ਆ ਇਹ 3 ਸਾਲ ਹੋ ਗਿਆ 3 ਸਾਲ ਹੋ ਗਿਆ ਤੇ ਇਲਾਜ ਚੱਲਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਇਲਾਜ ਉਹਨੂੰ ਦੋ ਰਾਜ ਚਲਾਉਂਦਿਆ ਦੋ ਦਿਨ ਇੰਨ ਤੱਕ ਇਲਾਜ ਤੇ ਕਿੰਨਾ ਖਰਚਾ ਟੁੱਟਿਆ ਟੋਟਰ ਪਾਈ ਗਿਣਤੀ ਨਹੀਂ ਕਿਤੇ ਕਿੰਨਾ ਵੱਧ ਪਾਦਾ ਇਹ ਲੱਖਾਂ ਦੇ ਹਿਸਾਬ ਦੇ ਨਾਲ ਲੱਖਾਂ ਨਾ ਪਾਈ ਲੱਗਦਾ ਉਹ ਤਾਂ ਭਾਵੇਂ ਪੀਜੀਆਈ ਦੇ ਇਲਾਜ ਚੱਲ ਰਿਹਾ ਸੀ ਹੁਣ ਤੱਕ ਕੀ ਉਹਨਾਂ ਨੇ ਕੀ ਜਵਾਬ ਦਿੱਤਾ ਤੇ ਕੀ ਇਲਾਜ ਕੀ ਪਾਉਣਾ ਭਾਜੀ ਪਹਿਲਾਂ ਕਹਿੰਦੇ ਵੀ ਇਹਦਾ ਜੋ ਵੀ ਹੁੰਦਾ ਖੂਨ ਬਦਲਣਾ ਉਹ ਕਿਵੇਂ ਬਦਲਣਾ ਪਊਗਾ ਤੇ ਉਸ ਤੋਂ ਬਾਅਦ ਅਸੀਂ ਠੀਕ ਮੰਨ ਕੇ ਆ ਵੀਡੀਓ ਪਾਈ ਆ ਥੋੜੇ ਪੈਸੇ ਇਕੱਠੇ ਹੋਏ ਆ ਉਹਨਾਂ ਨੇ 1 ਮਹੀਨਾ ਟਰੀਟਮੈਂਟ ਕੀਤਾ ਉਸ ਚ ਮਤਲਬ ਬਿਮਾਰੀ ਫੇਰ ਹੀ ਸ਼ੋ ਕਰ ਗਈ ਤੇ ਉਹ ਕਹਿੰਦੇ ਮਤਲਬ ਵੀ ਹਾਂ 8-10 ਲੱਖ ਰੁਪਏ ਲੱਗਿਆ ਹੋਊਗਾ ਹਾਂ ਉਹ ਕਹਿੰਦੇ ਸਾਡੀਆਂ ਬਾਵਾਂ ਖੜੀਆਂ ਆ ਵੀ ਸਾਡੇ ਕੋਲ ਮਸ਼ੀਨਾਂ ਨਹੀਂ ਆ ਹੋਰ ਹਾਂ ਤੁਸੀਂ ਮਲਾਂ ਜੱ ਘਰੇ ਲੈ ਜਾਵੇ ਜਾਂ ਹੋਰ ਡੈਟਮ ਖਾ ਲੋ ਜਵਾਬ ਦੇ ਦੇ ਜਵਾਬ ਦੇ ਦਰੋਂ ਨੇ ਕੁੱਲ ਖਰਚਾ ਜਿਹੜਾ ਉਹਨਾਂ ਨੇ ਲਾਜ ਵਾਸਤੇ ਕੀ ਦੱਸਿਆ ਵਾਸਤੇ ਕੁੱਲ ਖਰਚਾ ਉਹਨਾਂ ਨੇ 35-40 ਲੱਖ ਰੁਪਏ ਉਹਨੂੰ ਲੱਖਿਆ ਹੈ ਸਰਕਾਰੀ ਚ ਹਾਂ ਤੇ ਬੰਬਈ ਹੁਣ ਪਤਾ ਕੀਤਾ ਹੈ ਉੱਥੇ ਖਰਚਾ ਤੋਂ ਪਤਾ ਪ੍ਰਾਈਵੇਟ ਆ ਹਸਪਤਾਲਾ ਉੱਥੇ ਵਧੇ ਲੱਗੂਗਾ ਤੁਸੀਂ ਕੰਮ ਕੀ ਕਰਦੇ ਹੋ ਵਾਸਤੇ ਭਾਈ ਖੇਤੀਬਾੜੀ ਕਿਤੇ ਇੰਨਾ guzara ਹੋ ਜਾਂਦਾ ਘਰ ਦਾ ਵੈਸੇ ਤੁਹਾਡਾ ਜਿਹੜਾ 35-40 ਲੱਖ ਰੁਪਏ ਤੁਸੀਂ ਇਲਾਜ ਤੇ ਲਗਾ ਲਓ ਨਹੀਂ ਭਾਈ ਨਹੀਂ ਭਾਈ ਸੰਗਤਾਂ ਗਈ ਬੇਨਤੀ ਆ ਮੈਂ ਫਲਪ ਕਰਨਾ ਹੂੰ ਜਿੰਨੀ ਬੋਸਦੇ ਹੁਣ ਬੱਚੇ ਨੂੰ ਬੰਬੇ ਲੈ ਕੇ ਜਾਣਾ ਚਾਹੁੰਦੇ ਹਾਂ ਹਾਂਜੀ ਭਾਜੀ ਠੀਕ ਹੈ ਤੇ ਬੰਬੇ ਦਾ ਪਤਾ ਤੁਸੀਂ ਕੀਤਾ ਉੱਥੇ ਕਿੰਨਾ ਇਲਾਜ ਦਾ ਕਿੰਨਾ ਖਰਚਾ ਜਾਂ ਭਾਈ ਉੱਥੇ ਕੋਈ ਦੱਸਿਆ ਨਹੀਂ ਇਹਨਾਂ ਨੇ ਹੂੰ ਉਹ ਜਿੱਥੇ ਜਾ ਕੇ ਪਹੁੰਚਾਂਗੇ ਰਿਪੋਰਟਾਂ ਹੋਣਗੀਆਂ ਹੂੰ ਤੇ ਉਸ ਤੋਂ ਬਾਅਦਾਂ ਲੋਕ ਤੁਹਾਨੂੰ ਦੇਖ ਸੁਣ ਰਹੇ ਆ ਲੋਕਾਂ ਨੂੰ ਕੋਈ ਖਾਸ ਅਪੀਲ ਕੁਝ ਕਰਨੀ ਚਾਹੁੰਦੇ ਆ ਆਪਣੇ ਵੱਲੋਂ ਇੱਕ ਤੁਸੀਂ ਪਿਤਾ ਹੋ ਬੱਚੇ ਦੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਆਪਣੇ ਲੋਕਾਂ ਨੂੰ ਸੰਗਤ ਨੂੰ ਇਹੋ ਬੇਨਤੀ ਕਰਾਂ ਮੇਰੀ ਵੱਤ ਤੋਂ ਵੱਲ ਹੱਲਪ ਕਰਨਾ ਤੇ ਬੱਚੇ ਮੇਰੀ ਜ਼ਿੰਦਗੀ ਵੱਜ ਜਾਵੇ ਜੀ ਕੀ ਨਾਮ ਹੈ ਤੁਹਾਡਾ ਔਰ ਕੀ ਕਹਿਣਾ ਚਾਹੁੰਦੇ ਆ ਇਸ ਮੌਕੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੰਜਾਬ ਕਿਸਾਨ ਜਥੇਬੰਦੀ ਪਾਕੀ ਦਾ ਸੂਬਾ ਵਿਪਰਧਾਨ ਬੋਰਡ ਸੰਘੇੜਾ ਸੋ ਬੇਨਤੀ ਆ ਸੰਗਤ ਨੂੰ ਸੰਗਤਾਂ ਨੇ ਅੱਗੇ ਵੀ ਬਹੁਤ ਸਹਿਯੋਗ ਦਿੱਤਾ ਜੋ ਇਹ ਬੱਚਾ ਆ 4 ਸਾਲ ਤੋਂ ਪੀੜਤ ਆ ਤੇ ਸਾਡੇ ਮੰਡ ਦੇ ਵਿੱਚ ਜਮੀਨਾ ਆ ਸਾਡੇ ਹਾਲਾਤ ਬਹੁਤ ਮਾੜੇ ਆ ਤੇ ਇਸੇ ਕਰਕੇ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਪਰਿਵਾਰ ਦੀ ਬਾਹ ਫੜੀ ਜਾਏ ਅੱਗੇ ਵੀ ਸੰਗਤਾਂ ਨੇ ਬਾਹ ਫੜੀ ਆ ਅੱਗੇ ਉਹਨੇ ਸਾਡੀ ਹੈਲਪ ਕੀਤੀ ਆ ਸੋ ਬੱਚੇ ਦੀ ਜ਼ਿੰਦਗੀ ਆ ਕੁਦਰਤ ਦੇ ਜਾਂ ਸੰਗਤ ਦੇ ਹੱਥ ਵਿੱਚ ਆ ਜੋ ਅਸੀਂ ਕਹੀਏ ਹੀ ਕਰੂੰ ਲਾਜ ਕਰ ਬੇਨਤੀ ਸਾਡਾ ਨਗਰ ਕਰਾ ਲੂਗਾ ਵੀ ਨਹੀਂ ਔਕਾ ਸਾਡੇ ਵਾਸਤੇ ਸੋ ਅਸੀਂ ਇਹੋ ਬੇਨਤੀ ਸੰਗਤ ਨੂੰ ਕਰਦੇ ਆਂ ਵੱਧ ਤੋਂ ਵੱਧ ਹਲਪ ਕਰੋ ਜੋ ਇਹਦੀ ਬੱਚੇ ਦੀ ਜਾਨ ਬਖਸ਼ੀ ਜਾ ਸਕੇ ਬਾਕੀ ਇਹੋ ਸੰਗਤ ਦੇ ਕੇ ਬੇਨਤੀ ਆ ਪਰਿਵਾਰ ਦੇ ਵਿੱਚ ਕੋਈ ਇੰਨਾ ਵੱਡਾ ਸਹਾਰਾ ਨਹੀਂ ਹੈਗਾ ਕੋਈ ਤਿੰਨ ਕਿੱਲੇ ਪਿਆੜੀ ਆ ਵੀਰਾਂ ਦੀ ਉਹ ਵੀ ਦਰਾ ਦੇ ਕੰਡੇ ਦੇ ਉੱਤੇ ਆ ਇਕੱਲਾ ਇਕੱਲਾ ਬੱਚਾ ਤੇ ਸੋ ਇਹ ਬੱਚੇ ਦੀ ਜ਼ਿੰਦਗੀ ਜੇ ਕਈ ਅਸੀਂ ਘਰ ਦੇ ਕੰਮਾਂ ਤੋਂ ਜਾਂ ਖੇਤੀ ਤੋਂ ਨਹੀਂ ਇਲਾਜ ਕਰਾ ਸਕਦੇ ਸੋ ਇਹ ਸਾਰੀ ਸੰਗਤ ਅੱਗੇ ਬੇਨਤੀ ਹੈ ਵੀ ਵੱਧ ਵੱਧ ਹੈਲਪ ਕਰੋ ਇਹ ਬੱਚੇ ਦੀ ਜ਼ਿੰਦਗੀ ਬਚ ਜਾਵੇ ਸੋ ਸੰਗਤ ਦੇ ਸੰਯੋਗ ਨਾਲ ਹੀ ਬਚਣੀ ਹੈ ਅੱਗੇ ਵੀ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ ਅਸੀਂ ਦੇਸ਼ਾਂ ਦੇਸ਼ਾਂ ਦੀਆਂ ਜਿਹੜੀਆਂ ਸੰਗਤਾਂ ਨੇ ਐਨਆਰਈ ਯੂਰਨ ਨੇ ਸਿੱਖ ਸੰਧਾਵਾਂ ਗੁਰਦੁਆਰੇ ਸਾਡੇ ਜਿੰਨੀਆਂ ਵੀ ਸੰਧਾਵਾਂ ਨੇ ਸਾਰੇ ਹੀ ਉਪਯੋਗ ਕਰਨ ਜਿੱਦਾਂ ਸੋ ਇਹੋ ਹੀ ਬੇਨਤੀ ਆ ਵੀ ਵੱਧ ਵੱਧ ਸਾਡੀ ਸਹਿਯਾ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਸੋ ਇੱਕ ਬੇਨਤੀ ਹੋਰ ਵੀਰ ਜੀ ਸਾਰਿਆਂ ਨੂੰ ਸੰਗਤਾਂ ਨੂੰ ਜਿੰਨੇ ਹੀ ਖੜੀਆਂ ਜਿੱਥੇ ਤੱਕ ਸਾਡੀ ਵੀਡੀਓ ਵਾਲਿਆਂ ਦਾ ਬਹੁਤ ਸਹਿਯੋਗ ਆ ਧੰਨਵਾਦ ਆ ਵੀ ਜਿੰਨਾ ਹੀ ਦਸਵੰਧ ਕੱਢਦੇ ਅਸੀਂ ਗੁਰਦੁਆਰਿਆਂ ਮੰਦਰਾਂ 'ਚ ਬਹੁਤ ਬਹੁਤ ਵੱਡੇ ਲੰਗਰ ਲਾਉਨੇ ਉਹ ਲੰਗਰ ਵੀ ਲਾਏ ਜਾਣ ਅਸੀਂ ਉਹਨਾਂ ਦੇ ਪੱਖ ਜਾਂ ਆਂ ਜਾਂ ਪਰ ਇਹ ਜੇ ਅੱਜ ਸਾਡਾ ਸਮਾਜ ਜਿਹੜਾ ਬਿਮਾਰੀ ਦੇ ਵਿੱਚ ਉਲਝ ਚੁੱਕਾ ਆ ਕਿਉਂਕਿ ਪਾਣੀ ਹਾਲਾਤ ਹਵਾ ਬਹੁਤ ਸਾਡਾ ਮਾੜਾ ਹੋ ਚੁੱਕਾ ਆ ਸੋ ਇਹੋ ਬੇਨਤੀ ਆ ਵੀ ਜੇ ਦਸਵੰਦ ਉਧਰ ਕੱਢਦੇ ਆ ਤੇ ਇੱਧਰ ਵੀ ਸੰਗਤ ਨੂੰ ਬੇਨਤੀ ਆ ਵੀ ਇਹ ਵੀ ਆਪਾਂ ਦਸਵੰਦ ਤੌਰ ਤੇ ਕੱਢ ਗਏ ਇਹ ਬੱਚੇ ਦੀ ਜ਼ਿੰਦਗੀ ਬਚਾਈ ਜਾ ਸਕੇ ਸਾਰੀ ਸੰਗਤ ਨੂੰ ਬੇਨਤੀ ਆ ਜਿੰਨੀਆਂ ਵੀ ਆਪਣੇ ਬਾਬੇ ਆ ਜਾਂ ਕਮੇਟੀਆਂ ਜਾਂ ਜਹੇ ਬੰਦਿਆਂ ਜਾਂ ਜੋ ਭਾਈਚਾਰਕ ਸਾਂਝਾਂ ਵਾਲੇ ਆ ਸਾਰਿਆਂ ਨੂੰ ਬੇਨਤੀ ਆ ਵੀ ਇਹਦੇ ਵਿੱਚ ਦਸਵੰਦ ਕੱਢਿਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੁਹਾਡਾ ਕੀ ਨਾਮ ਆ ਜੀ ਮੇਰਾ ਨਾਮ ਰਮਿੰਦਰ ਕੌਰ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਕਹਿਣਾ ਚਾਹੁੰਦੇ ਹੋ ਆਪਣੇ ਬੱਚੇ ਦੇ ਬਾਰੇ ਜਿਹੜੀ ਬਿਮਾਰੀ ਤੁਹਾਡੇ ਬੱਚੇ ਨੂੰ ਇਸ ਵਕਤ ਹੈਗੀ ਆ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਸਰ ਮੇਰੇ ਬੱਚੇ ਨੂੰ ਬਲੱਡ ਕੈਂਸਰ ਦਾ ਚਿਕਾਇਤ ਰੋਗ ਲੱਗਾ ਅਸੀਂ 2022 ਦੇ ਵਿੱਚ ਇਹ ਫਿਰ ਸਾਨੂੰ ਪਤਾ ਲੱਗ ਗਿਆ ਸੀ ਪੀਜੀਆਈ ਦੇ ਵਿੱਚ ਫਿਰ ਸਾਲ ਅਸੀਂ ਵਿਲਾਜ ਚੱਲਦਾ ਰਿਹਾ ਫਿਰ 2 ਸਾਲ ਘਰ ਵੀ ਟ੍ਰੀਟਮੈਂਟ ਇੱਦਾਂ ਚੱਲਦਾ ਰਿਹਾ ਦਵਾਈ ਬੰਦ ਕਰਦਿਆਂ ਸਾਰੀ ਫਿਰ ਇਹਨੂੰ ਪ੍ਰੋਬਲਮ ਆ ਗਈ ਆ ਤੇ ਤਬਾਰਾ ਫੇਰ ਅਸੀਂ ਗਾਇਆ ਪੀਜੀਆਈ ਦੇ ਵਿੱਚ ਤੇ ਉਹਨਾਂ ਨੇ ਸਾਨੂੰ 35 ਤੋਂ 40 ਲੱਖ ਰੁਪਇਆ ਵੀ ਖਰਚਾ ਦੱਸਿਆ ਵੀ ਇਹਦਾ ਗੋਹਣ ਮੇਰਾ